ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਭੱਬੈ ਭਲ ਹੈ ਸੇ ਫਲ ਪਾਵਹਿ, ਗੁਰ ਪ੍ਰਸਾਦੀ ਜੇਨ ਕੋ ਭਉ ਪਿਆ, ਗੁਰ ਪ੍ਰਸਾਦੀ ਜੇਨ ਕੋ ਭਉ ਪਿਆ। ਮਨ ਮੁਖ ਫਿਰਹਿ ਨਾ ਚਿਤ ਹੈ ਮੂੜੇ, ਲੱਖ ਚੌਰਾਸੀ ਫੇਰ ਪਿਆ। ਮੰਮੈ ਮੋਹ ਮਰਨ ਮਦ ਸੂਦਨ, ਮਰਨ ਭਇਆ ਤਬ ਚੇਤਵਿਆ। ਕਾਇਆ ਭੀਤਰ ਅਵਰੋ ਪੜਿਆ, ਇਹ ਪੜਿਆ ਉਚਾਰਨ ਕਰਨਾ। ਕਾਇਆ ਭੀਤਰ ਅਵਰੋ ਪੜਿਆ, ਮੰਮਾ ਅੱਖਰ ਵੀਸਰਿਆ। ਯਈਐ ਜਨਮ ਨ ਹੋਵੀ ਕਦ ਹੀ, ਜੇ ਕਰ ਸੱਚ ਪਛਾਣੈ। ਇਹ ਯਈਐ ਹੀ ਉਚਾਰਨ ਕਰਨਾ, ਦੋਵੇਂ ਯਈਏ ਬੋਲਨੇ ਹਨ। ਗੁਰਮੁਖ ਆਖੈ ਗੁਰਮੁਖ ਬੂਝੈ, ਗੁਰਮੁਖ ਏਕੋ ਜਾਣੈ। ਰਾਰੈ ਰਵ ਰਹਿਆ ਸਭ ਅੰਤਰ, ਜੇਤੇ ਕੀਏ ਜਨਤਾ। ਜੰਤ ਉਪਾਏ ਧੰਦਾ ਸਭ ਲਾਏ, ਕਰਮ ਹੁਆ ਤਿਨ ਨਾਮ ਲਿਆ।
ਲੱਲੈ ਲਾਏ ਧੰਦੈ ਜਿਨ ਛੋਡੀ, ਮੀਠਾ ਮਾਇਆ ਮੋਹ ਕੀਆ। ਖਾਣਾ ਪੀਣਾ ਸਾਮ ਕਰ ਸਹਿਣਾ, ਭਾਣੈ ਤਾ ਕੈ ਹੁਕਮ ਪਿਆ। ਵਵੈ ਵਾਸੁਦੇਵ ਪਰਮੇਸ਼ਰ।
ਹਾਂ, ਵਵੈ ਇਹ ਥੋੜਾ ਜਿਹਾ ਕਸ ਕੇ ਹੀ ਬੋਲਣਾ ਹੈ। ਵਵੈ ਵਾਸਦੇਵ ਪਰਮੇਸ਼ਰ।
ਵਵੈ ਵਾਸੁਦੇਵ ਪਰਮੇਸ਼ਰ, ਵੇਖਣ ਕੋ ਜਿਨ ਸਵੇਸ ਕੀਆ। ਵੇਖੈ ਚਾਖੈ ਸਭ ਕਿਛ ਜਾਣੈ, ਅੰਤਰ ਬਾਹਰ ਰਾਵ ਰਹਿਆ। ਰਾੜੈ ਰਾੜ ਕਰਹਿ ਕਿਆ ਪ੍ਰਾਣੀ।
ਹਾਂ, ਇਸੇ ਤਰ੍ਹਾਂ ਧਿਆਨ ਨਾਲ ਉਚਾਰਨ ਕਰਨਾ, ਰਾੜਾ ਨਹੀਂ ਕਹਿ ਦੇਣਾ, ਰਾਰਾ ਪਹਿਲਾਂ ਨਹੀਂ ਲਾਉਣਾ, ਦੋਵੇਂ ਰਾੜੇ ਉਚਾਰਨ ਕਰਨੇ ਹਨ। ਰਾੜਾ ਇੱਥੇ ਯਮਕ ਲਾ ਦੇਣੀ ਹੈ। ਰਾੜ ਕਰਹਿ ਕਿਆ ਪ੍ਰਾਣੀ, ਇਹ ਰਾੜ ਨਹੀਂ ਕਹਿਣਾ ਹੈ, ਇਹ ਰਾੜ, ਰਾਰਾ ਪਹਿਲਾਂ ਹੈ, ਰਾੜਾ ਉਚਾਰਨ ਕਰਨਾ।
ਰਾੜੈ ਰਾੜ ਕਰਹਿ ਕਿਆ ਪ੍ਰਾਣੀ, ਤਿਸਹਿ ਧਿਆਵਹੁ ਜੇ ਅਮਰ ਹੋਆ। ਤਿਸਹਿ ਧਿਆਵਹੁ ਸਚ ਸਮਾਵਹੁ, ਓਸ ਵਿਟਹੁ ਕੁਰਬਾਨ ਕੀਆ। ਹਾਹੈ ਹੋਰ ਨਾ ਕੋਈ ਦਾਤਾ, ਜੀ ਉਪਾਏ ਜਿਨ ਰਿਜਕ ਦੀਆ। ਹਰ ਨਾਮ ਧਿਆਵਹੁ ਹਰ ਨਾਮ ਸਮਾਵਹੁ, ਆਨ ਦਿਨ ਲਾਹਾ ਹਰ ਨਾਮ ਲੀਆ। ਆਇੜੈ ਆਪ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਹਿਆ। ਕਰੇ ਕਰਾਏ ਸਭ ਕਿਛ ਜਾਣੈ, ਨਾਨਕ ਸਾਇਰ ਏਵ ਕਹਿਆ।
ਰਾਗ ਆਸਾ ਮਹੱਲਾ ਤੀਜਾ।
ਆਇਆ
ਨਾਨਕ ਸਾਇਰ ਇਵ ਕਹਿਆ, ਸਾਇਰ ਬੋਲਣਾ, ਸਾਇਰ ਨਹੀਂ ਕਹਿਣਾ ਯਈਆ ਪੂਰਾ ਲਾ ਕੇ। ਨਾਨਕ ਸਾਇਰ ਇਵ ਕਹਿਆ।
ਰਾਗ ਆਸਾ ਮਹੱਲਾ ਤੀਜਾ। ਪੱਟੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਛੇ ਛੇ
ਅਇਓ ਅੰਗੈ ਸਭ ਜਗ ਆਇਆ।
ਹਾਂਜੀ, ਆਇਓ ਇਹਦਾ ਉਚਾਰਨ ਕਰਨਾ ਹੈ, ਆਇਓ ਨਹੀਂ ਕਹਿਣਾ। ਆਇਓ ਐੜਾ ਈੜੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ। ਆਇਓ ਅੰਗੈ, ਅੰਗੈ ਨਹੀਂ ਕਹਿ ਦੇਣਾ, ਇਹਦੇ ਐੜੇ ਉੱਤੇ ਟਿੱਪੀ ਅੰਗ, ngੰਗੇ ਦਲਾਵਾਂ ngੈ, ਅੰਗੈ।
ਅੰਗ
ਆਇਓ ਅੰਗੈ ਸਭ ਜੱਗ ਆਇਆ, ਸਭ ਜੱਗ ਇਕੱਠਾ ਨਹੀਂ ਕਹਿ ਦੇਣਾ, ਸਭ ਜੱਗ ਆਇਆ। ਕਾਖੈ ਘੰਗੈ ਕਾਲ ਭਇਆ।
ਰੀਰੀ ਲੱਲੀ ਪਾਪ ਕਮਾਣੇ।
ਇਹ ਵੀ ਰੀਰੀ ਲੱਲੀ, ਲਲੀ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਰੀਰੀ ਲੱਲੀ ਪਾਪ ਕਮਾਣੇ।
ਪੜ ਅਵਗਣ ਗੁਣ ਵੀਸਰਿਆ।
ਪੜ ਭਾਰਾ ਹੀ ਉਚਾਰਨ ਕਰਨਾ ਹੈ। ਪੜ ਅਵਗਣ ਗੁਣ ਵਿਸਰਿਆ।
ਮਨ ਐਸਾ ਲੇਖਾ ਤੂੰ ਕੀ ਪੜਿਆ।
ਮਨ ਐਸਾ ਲੇਖਾ, ਇੱਥੇ ਵਿਸਰਾਮ। ਤੂੰ ਕੀ ਪੜਿਆ, ਤੂੰ ਪਦ ਤੇ ਯਮਕ ਲਾ ਦੇਣੀ ਹੈ, ਪੜਿਆ ਭਾਰਾ ਹੀ ਉਚਾਰਨ ਕਰਨਾ।
ਲੇਖਾ ਦੇਣਾ ਤੇਰੇ ਸਿਰ ਰਹਿਆ। ਰਹਾਉ। ਸਿਦੰ ਆਇਐ ਸਿਮਰਹਿ ਨਾਹੀ।
ਹਾਂ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ।
ਸਿਦੰ ਆਇਆ,
ਆਮ ਪਾਠੀ ਸਿੰਘ ਸਿੰਦੰਗ ਆਇਆ ਕਹਿ ਜਾਂਦੇ ਆ, ਸੱਸੇ ਦੇ ਵੀ ਟਿੱਪੀ ਲਾ ਜਾਂਦੇ ਹਨ।
ਸਿਦੰ ਆਇਆ।
ਸਿਦੰ, ਸਿਦੰ ਆਇਆ, ਸਿਦੰ ਤੇ ਆਇਆ ਤੇ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ। ਸਿਦੰ ਆਇਆ, ਇੱਥੇ ਯਮਕ ਲਾ ਦੇਣੀ ਹੈ। ਸਿਮਰਹਿ ਨਾਹੀ।
ਨੰਨੈ ਨਾ ਤੁਧ ਨਾਮ ਲਿਆ।
ਨੰਨੈ ਨਾ ਤੁਧ ਨਾਮ ਲਿਆ।
ਛਛੈ ਛੀਜਹਿ ਅਹਨਿਸ ਮੂੜੇ।
ਛਛੈ ਨਹੀਂ ਕਹਿਣਾ, ਛੱਛੈ, ਛੱਛੈ ਛੀਜਹਿ ਅਹਨਿਸ ਮੂੜੇ।
ਕਿਉ ਛੂਟਹਿ ਜਮ ਪਾਕੜਿਆ।
ਕਿਉ ਛੂਟਹਿ ਜਾਮ ਪਾਕੜਿਆ।
ਬੱਬੈ ਬੂਝਹਿ ਨਾਹੀ ਮੂੜੇ। ਭਰਮ ਭੁੱਲੇ ਤੇਰਾ ਜਨਮ ਗਿਆ। ਅਣਹੋਦਾ ਨਾਉ ਧਰਾਇ ਪਾਦਾ।
ਅਣ ਅਣਹੋਦਾ ਨਾਉ ਧਰਾਇਓ ਪਾਦਾ।
ਅਵਰਾ ਕਾ ਭਾਰ ਤੁਧ ਲਿਆ। ਜੱਜੈ ਜੋਤ ਹਿਰ ਲਈ ਤੇਰੀ ਮੂੜੇ। ਅੰਤ ਗਿਆ ਪੁਛਤਾਵਹਿ ਗਾ।
ਪੁੱਛ ਨਹੀਂ ਕਹਿਣਾ, ਪੱਪੇ ਦੇ ਹੋੜਾ ਨਹੀਂ ਹੈ, ਪਛਤਾਵ ਹੈਗਾ।
ਪਛਤਾਵਾ।
ਏਕ ਸ਼ਬਦ ਤੂੰ ਚੀਨਹਿ ਨਾਹੀ, ਫਿਰ ਫਿਰ ਜੂਨੀ ਆਵਹਿ ਗਾ। ਤੁਧ ਸਿਰ ਲਿਖਿਆ ਸੋ ਪੜ ਪੰਡਿਤ।
ਤੁਧ ਸਿਰ ਲਿਖਿਆ ਸੋ ਪੜ ਪੰਡਿਤ।
ਅਵਰਾ ਨੂੰ ਨ ਸਿਖਾਲ ਵਿਖਿਆ। ਪਹਿਲਾ ਫਾਹਾ ਪਿਆ ਪਾਦੇ, ਪਿੱਛੋ ਦੇ ਗਲ ਚਾਟੜਿਆ।
ਪਿੱਛੋ ਦੇ, ਇਹ ਸੰਬੰਧਕ ਪਾਠ ਹੈ। ਪਹਿਲਾ ਫਾਹਾ ਪਿਆ ਪਾਦੇ, ਪਿੱਛੋ ਦੇ ਗਲ ਚਾਟੜਿਆ।
ਸੱਸੈ ਸੰਜਮ ਗਇਓ ਮੂੜੇ, ਏਕ ਦਾਨ ਤੁਧ ਕੁਥਾਇ ਲਿਆ। ਸਾਈ ਪੁੱਤਰੀ ਜਜਮਾਨ ਕੀ।
ਸਾ ਤੇਰੀ, ਇੱਥੇ ਵਿਸਰਾਮ ਲਾਉਣਾ ਹੈ। ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ।
ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਏਤ ਧਾਨ ਖਾਧੈ ਤੇਰਾ ਜਨਮ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।